U S ਦੇ ਵਿੱਚ Trump ਨੇ ਰਗੜ'ਤੇ Punjabi, ਹਜ਼ਾਰਾਂ ਵੀਜ਼ੇ ਰੱਦ, ਛੋਟੀ ਜਿਹੀ ਗਲਤੀ ਨੇ ਪਾਇਆ ਪੁਆੜਾ। ਤੁਸੀਂ ਵੀ ਦੇਖ ਲਵੋ ਨਵੀਂ ਅਪਡੇਟ। Trump ਦੇ ਵੱਲੋਂ ਮਹਿਜ਼ ਦੋ ਘੰਟੇ ਕੁ ਪਹਿਲਾਂ ਜਿਹੜਾ ਕਿ ਇੱਕ ਵੱਡਾ ਫੈਸਲਾ ਲਿਆ ਜਾਂਦਾ ਹੈ ਕਿ ਵੱਡੇ ਪੱਧਰ ਦੇ ਉੱਪਰ ਵੀਜ਼ੇ ਰੱਦ ਕਰ ਦਿੱਤੇ ਗਏ ਨੇ, ਉਸ ਦਾ Punjabi ਕਮਿਊਨਿਟੀ ਦੇ ਉੱਪਰ ਕਿੰਨਾ ਇਫੈਕਟ ਪਵੇਗਾ, ਉਸ ਸੰਬੰਧੀ ਦੱਸਦੇ ਹਾਂ।
ਬਿਲਕੁਲ, ਇੱਕ ਲੱਖ ਵੀਜ਼ੇ ਨਵੇਂ ਸਿਰੇ ਤੋਂ ਰੱਦ ਕਰਨ ਦਾ ਐਲਾਨ ਕੀਤਾ ਗਿਆ ਹੈ। ਅਮਰੀਕਾ ਦੇ ਸਟੇਟ ਡਿਪਾਰਟਮੈਂਟ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਲੱਖ ਵੀਜ਼ਾਸ cancel ਕਰਨ ਦਾ ਐਲਾਨ ਕੀਤਾ ਗਿਆ ਹੈ। ਇਹਦੇ ਵਿੱਚ ਹਾਈ ਹਾਈਲੀ ਸਕਿਲਡ ਵਰਕਰਸ ਵੀ ਸ਼ਾਮਲ ਨੇ, students ਵੀ ਸ਼ਾਮਲ ਨੇ ਤੇ ਵਿਜ਼ਟਰ visa ਵਾਲੇ ਵੀ ਸ਼ਾਮਲ ਨੇ। ਵੱਡੀ ਗਿਣਤੀ ਦੇ ਵਿੱਚ ਉਹ ਲੋਕ ਦੱਸੇ ਜਾ ਰਹੇ ਨੇ ਜਿਹੜੇ ਕਾ- ਉਲੰਘਣਾ ਕਰ ਰਹੇ ਸੀ, ਵਾਇਲੇਸ਼ਨ ਕਰ ਰਹੇ ਸੀ, ਈਵਨ ਕਿ ਜਿਵੇਂ ਆਪਾਂ ਅੱਗੇ ਜ਼ਿਕ- ਜ਼ਿਕਰ ਕਰਦੇ ਹਾਂ ਕਿ ਟ੍ਰੈਫਿਕ ਰੂਲਸ ਦਾ, ਸ਼ਰਾਬ ਪੀ ਕੇ ਗੱਡੀ ਚਲਾਉਣੀ, ਅਜਿਹੀਆਂ ਕਈ ਹੋਰ ਘਟਨਾ ਕਹਾਂਗੇ ਕ੍ਰਾਈਮਸ ਦੇ ਮਾਮਲੇ ਦੇ ਵਿੱਚ ਇਹ ਨਵੀਂ ਕਾਰਵਾਈ ਕੀਤੀ ਗਈ ਹੈ।
ਹੂੰ
ਆਪਾਂ ਪਹਿਲਾਂ ਯੂ ਐਸ ਸਟੇਟ ਡਿਪਾਰਟਮੈਂਟ ਨੇ ਐਕਸ ਤੇ ਜਾਰੀ ਕਰਦਿਆਂ ਬਿਆਨ ਵਿੱਚ ਕਿਹਾ, the state the State Department has now revoked over one hundred thousand visas, including some some eight hundred thousand student visas and two thousand five hundred specialized visas for individuals who had encounters with U S law enforcement from, uh, for criminal activity।
okay
ਮਤਲਬ ਇਹ ਇੱਥੇ ਇਹ ਹੁਣ ਕ੍ਰਿਮੀਨਲ ਐਕਟੀਵਿਟੀ ਹੀ ਮੰਨਿਆ ਗਿਆ ਹੈ। ਸ਼ਰਾਬ ਪੀ ਕੇ drunk driving, assault, theft, child abuse, fraud and various other crimes, ਇਹ ਸਾਰਾ ਕੁਝ ਇਹਦੇ ਵਿੱਚ ਇਨਕਲੂਡ ਕਰ ਦਿੱਤਾ ਗਿਆ ਹੈ।
ਹੂੰ ਹੂੰ
ਤੇ ਖਾਸ ਤੌਰ ਤੇ ਇਹ ਵੀ ਕਿਹਾ ਗਿਆ ਸਟੇਟ ਡਿਪਾਰਟਮੈਂਟ ਵੱਲੋਂ, ਫੌਕਸ ਨਿਊਜ਼ ਨਾਲ ਗੱਲਬਾਤ ਕਰਦੇ ਹਾਂ, ਇੱਥੇ ਇਹ ਕਹਾਂਗੇ ਕਿ ਅਮਰੀਕਨ ਮੀਡੀਆ ਨੇ ਵੀ ਰਿਪੋਰਟ ਪਬਲਿਸ਼ ਕੀਤੀ ਹੈ ਪ੍ਰੋਮਿਨੈਂਟਲੀ, ਤੇ ਇਹਦੇ ਵਿੱਚ ਕਿਹਾ ਗਿਆ, the visa cancellations were were related to business and tourist travelers who had overstayed their visas। ਇੱਥੇ ਕਹਾਂਗੇ ਕਿ ਅ, ਇਹਨਾਂ ਨੂੰ ਇੱਕ ਤਰੀਕੇ ਨਾਲ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਇਆ ਹੀ ਮੰਨਿਆ ਜਾਊਗਾ ਤੇ ਇਹਨਾਂ ਨੂੰ ਹੁਣ ਵੱਡੇ ਪੱਧਰ ਤੇ ਡਿਪੋਰਟ ਕੀਤਾ ਜਾਣਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ visa ਵੱਡੇ ਪੱਧਰ ਤੇ ਹੁਣ ਜੋ ਸਟੇਟ ਡਿਪਾਰਟਮੈਂਟ ਕਹਿ ਰਿਹਾ ਹੈ ਕਿ we will continue to deport these thugs to keep America safe।
ਜੀ ਹੂੰ
ਤੇ ਹਾਲਾਂਕਿ ਚੱਲ ਹੀ ਰਿਹਾ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਿਵੇਂ ਡਿਪੋਰਟੇਸ਼ਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਮਰੀਕਾ ਦੇ ਵਿੱਚ, ਪਰ ਹੁਣ ਨਵੇਂ ਸਿਰੇ ਤੋਂ ਕਹਾਂਗੇ ਭਾਜੜਾਂ ਪਾਈਆਂ ਨੇ ਜਿਹੜੇ ਆਪਣੇ ਆਪ ਨੂੰ ਸੇਫ ਮੰਨ ਰਹੇ ਸੀ, ਖਾਸ ਤੌਰ ਤੇ ਉਹਨਾਂ ਵਾਸਤੇ ਅ, ਕਿ ਜੀ ਅਸੀਂ ਤਾਂ ਅ, ਬੜੇ ਅ, ਅ, ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਮੌਜੂਦ ਹਾਂ, ਸ਼ਾਇਦ ਸਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਪਰ ਲੱਗਦਾ ਹੈ ਕਿ ਹੁਣ ਉਹਨਾਂ ਵਾਸਤੇ ਘਬਰਾਹਟ ਪੈਦਾ ਕਰ ਦਿੱਤੀ ਗਈ ਹੈ donaldtrump ਵੱਲੋਂ।
ਹੂੰ ਜੀ ਹੂੰ
ਤੇ ਇਹ ਖਾਸ ਕਹਾਂਗੇ ਕਿ ਐਲਾਨ ਕੀਤਾ ਗਿਆ ਹੈ, ਇਹ ਇੱਕ ਵੱਡਾ ਐਲਾਨ ਜਿਹੜਾ ਵੀਜ਼ਾਸ ਦੇ ਮਾਮਲੇ ਦੇ ਵਿੱਚ ਕੀਤਾ ਗਿਆ। ਹੁਣ ਕਿੰਨੇ ਅ, ਆਉਣਗੇ, ਇੱਕ ਲੱਖ ਦੇ ਵਿੱਚ ਇੰਡੀਅਨਸ ਕਿੰਨੇ ਨੇ? ਕਿਉਂਕਿ ਆਪਾਂ ਸਭ ਤੋਂ ਪਹਿਲਾਂ ਪ੍ਰਵਿੰਦਰ ਜੀ ਜੇ ਜ਼ਿਕਰ ਕਰ ਲਿਆ ਜਾਵੇ ਤਾਂ ਇਸ ਵੇਲੇ ਵਿਜ਼ਟਰ visa ਹਾਸਲ ਕਰਨ ਵਾਲਿਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਇੰਡੀਅਨਸ ਦੀ ਹੈ ਤੇ Punjabi ਵੀ ਉਹਦੇ ਵਿੱਚ ਨੈਚੁਰਲੀ ਸ਼ਾਮਲ ਨੇ।
ਹੂੰ ਜੀ ਜੀ
ਵੱਡੀ ਗਿਣਤੀ ਦੇ ਵਿੱਚ ਲੋਕ ਬਿਜ਼ਨਸ visa ਤੇ ਵੀ ਜਾਂਦੇ ਨੇ, ਪਰ ਜੇ ਦੇਖਿਆ ਜਾਵੇ ਤਾਂ ਸਭ ਤੋਂ ਵੱਧ ਅਸਰ ਫਿਰ ਇਹਨਾਂ ਦਾ ਇੰਡੀਅਨਸ ਤੇ ਹੀ ਪੈਣਾ। ਸਭ ਤੋਂ ਵੱਧ ਰਿਵੋਕੇਸ਼ਨਸ ਨੇ ਜਿਹੜੀਆਂ ਵੀਜ਼ੇ ਰੱਦ ਹੋਏ ਨੇ, ਕਿਉਂਕਿ ਆਪਣੇ ਵਾਲਿਆਂ ਨੂੰ ਓਵਰਸਟੇ ਕਰਨ ਦੀ ਆਦਤ ਹੈ, ਕੁਝ ਜ਼ਿਆਦਾ ਹੀ ਆਦਤ ਹੈ ਕਿ ਹਾਂਜੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਹੂੰ ਜੀ ਹੂੰ
ਪਰ ਜਿਹੜੀ ਹੁਣ ਕਾਰਵਾਈ ਕੀਤੀ ਗਈ ਹੈ, ਇੱਥੇ ਹੁਣ ਇਹ ਗੈਰ ਕਾਨੂੰਨੀ ਮੰਨੇ ਜਾਣਗੇ। ਹਾਲਾਂਕਿ ਡਿਪੋਰਟ ਕਰਨ ਵੇਲੇ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ, ਪਰ ਜੋ ਸਟੇਟ ਡਿਪਾਰਟਮੈਂਟ ਨੇ ਹੁਣ, ਹਾਲਾਂਕਿ ਅਕਸਰ ਇਹ donaldtrump ਦੇ ਸੋਸ਼ਲ ਮੀਡੀਆ ਸਾਈਟਸ ਤੋਂ ਅਜਿਹੀਆਂ ਖਬਰਾਂ ਨਸ਼ਰ ਹੁੰਦੀਆਂ ਨੇ ਜਾਂ immigration ਐਂਡ ਕਸਟਮਸ ਐਨਫੋਰਸਮੈਂਟ ਵਾਲਿਆਂ ਵੱਲੋਂ ਅਜਿਹੀਆਂ ਰਿਪੋਰਟਸ ਨਸ਼ਰ ਕੀਤੀਆਂ ਜਾਂਦੀਆਂ ਨੇ, ਪਰ ਇਸ ਵਾਰ ਸਟੇਟ ਡਿਪਾਰਟਮੈਂਟ ਨੇ ਆਪਣੇ ਐਕਸ ਹੈਂਡਲ ਤੋਂ ਇਹ ਰਿਪੋਰਟ ਨਸ਼ਰ ਕੀਤੀ ਹੈ।
ਹੂੰ ਹੂੰ ਸੋ ਬਾਕੀ ਜਿਵੇਂ ਕਿ ਪਹਿਲਾਂ ਹੀ ਲਾਸਟ ਜੇਕਰ ਆਪਾਂ ਫਰਾਈਡੇ ਦੀ ਗੱਲ ਕਰੀਏ ਤਾਂ ਅਮਰੀਕਨ ਮੀਡੀਆ ਦੇ ਵਿੱਚ ਖਬਰ ਚਰਚਾ ਦੇ ਵਿੱਚ ਰਹੀ ਸੀ, ਖਾਸ ਕਰਕੇ students ਨੂੰ ਵਾਰਨ ਕੀਤਾ ਗਿਆ ਸੀ, ਭਾਈ ਜੇਕਰ ਤੁਸੀਂ ਥੋੜੀ ਜਿਹੀ ਵੀ ਗਲਤੀ ਕੀਤੀ ਤਾਂ ਤੁਹਾਨੂੰ ਚੱਕ ਕੇ ਬਾਹਰ ਜਿਹੜਾ ਕਿ ਤੁਹਾਡੇ ਮੁਲਕ ਭੇਜ ਦਿੱਤਾ ਜਾਵੇਗਾ। ਤੇ ਹੁਣ ਉਸ ਦੀ ਤਹਿਤ ਜਿਹੜੀ ਕਿ ਇਹ ਕਾਰਵਾਈ ਵੀ ਅੱਜ ਦੇਖਣ ਨੂੰ ਮਿਲੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਦੇ ਉੱਪਰ ਇਹ visa ਰੱਦ ਕੀਤੇ ਗਏ ਨੇ, ਇਹ ਉਹ ਲੋਕ ਹੈਗੇ ਨੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ ਤੇ ਹੁਣ ਇਹਨਾਂ ਦੇ ਉੱਪਰ ਪੱਕਾ ਠੱਪਾ ਲਾਤਾ ਕਿ ਵਾਪਸ ਸ਼ਾਇਦ ਦੁਬਾਰਾ US ਦੇ ਵਿੱਚ ਨਾ ਜਾ ਸਕਣ।
ਬਿਲਕੁਲ, ਇੱਥੇ ਕਹਾਂਗੇ ਕਿ ਪੰਜ ਸੌ students ਅਜਿਹੇ ਨੇ ਜਿਨ੍ਹਾਂ ਕੋਲੋਂ ਨਸ਼ੇ ਬਰਾਮਦ ਕੀਤੇ ਗਏ, ਉਹਨਾਂ ਕੋਲੇ ਮੌਜੂਦ ਸੀਗੇ ਪਾਬੰਦੀਸ਼ੁਦਾ ਜਿਹੜੇ ਸਬਸਟੈਂਸਸ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਮੰਨੇ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਜ਼ਿਕਰ ਨਹੀਂ ਕੀਤਾ ਗਿਆ ਕਿ ਕੋਕੀਨ, ਅਫੀਮ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਸ਼ਾਮਲ ਨੇ, ਪਰ involving drug possession and distribution, ਮਤਲਬ ਉਹ ਡਰੱਗ ਟ੍ਰੈਫਿਕਿੰਗ ਵੀ ਕਰ ਰਹੇ ਸੀ।
ਹੂੰ ਜੀ
ਇੱਥੇ ਇਹ ਖਾਸ ਤੌਰ ਤੇ ਧਿਆਨ ਦੇਣ ਯੋਗ ਗੱਲ ਹੈ ਕਿ students ਦੇ visa ਤੇ ਪੁੱਜੇ ਲੋਕ, ਕਹਾਂਗੇ ਨੌਜਵਾਨ, ਉਹ ਡਰੱਗ ਟ੍ਰੈਫਿਕਿੰਗ ਦੇ ਵਿੱਚ ਵੀ ਸ਼ਾਮਲ ਹੋ ਚੁੱਕੇ ਸੀ ਤੇ ਉਹਨਾਂ ਦੇ ਵਿਰੁੱਧ ਹੁਣ ਇਹ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ
ਵੇਰੀਅਸ ਕ੍ਰਾਈਮਸ ਦਾ ਆਪਾਂ ਤਾਂ ਜ਼ਿਕਰ ਕੀਤਾ ਹੀ ਹੈ। ਹਾਲਾਂਕਿ ਰੋਜ਼ਾਨਾ ਆਪਾਂ ਤਸਵੀਰਾਂ ਦੇਖਦੇ ਹਾਂ ਕਿ ਹਾਂਜੀ ਚਾਈਲਡ ਅਬਿਊਜ਼ਰਸ, ਪੀਡੋਫਾਈਲਸ ਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਜਿਹੜੇ ਘਿਰੇ ਹੋਏ ਲੋਕ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ ਜਾਂ ਉਹਨਾਂ ਦੇ ਵੀਜ਼ਾਸ ਰੱਦ ਕੀਤੇ ਜਾ ਰਹੇ ਨੇ, ਈਵਨ ਕਿ ਗ੍ਰੀਨ ਕਾਰਡ ਹੋਲਡਰਸ ਵੀ ਨਹੀਂ ਬਖਸ਼ੇ ਜਾ ਰਹੇ। ਪਰ ਇਹ ਕਾਰਵਾਈ ਕਹਾਂਗੇ ਕਿ ਜਿਵੇਂ donaldtrump ਨੇ ਖੁਦ ਨੂੰ ਵੈਨੇਜ਼ੁਏਲਾ ਦਾ ਹੁਣ ਐਕਟਿੰਗ ਪ੍ਰੈਜ਼ੀਡੈਂਟ ਐਲਾਨ ਦਿੱਤਾ, ਤਾਂ ਉਸ ਤੋਂ ਲੱਗਦਾ ਹੈ ਕਿ ਵੈਨੇਜ਼ੁਏਲਾ ਵਾਲਿਆਂ ਨੂੰ ਹੋਰ ਵੱਡੇ ਪੱਧਰ ਤੇ ਕੱਢਿਆ ਜਾਊਗਾ ਕਿ ਹਾਂਜੀ ਮੈਂ ਤਾਂ ਉੱਧਰ ਦਾ ਵੀ ਰਾਸ਼ਟਰਪਤੀ ਹਾਂ, ਤੁਸੀਂ ਅਮਰੀਕਾ ਦੇ ਵਿੱਚ ਨਹੀਂ ਰਹਿ ਸਕਦੇ, ਤੁਸੀਂ ਵੈਨੇਜ਼ੁਏਲਾ ਦੇ ਵਿੱਚ ਰਹਿਣਾ ਹੀ ਤੁਹਾਡੇ ਵਾਸਤੇ ਸਹੀ ਹੋਵੇਗਾ।
ਹੂੰ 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 ਜੀ ਜੀ
ਹੁਣ ਇਹ ਇੱਕ ਲੱਖਾਂ ਦੀ ਗਿਣਤੀ ਦੇ ਵਿੱਚ ਵੈਨੇਜ਼ੁਏਲਾ ਵੈਨੇਜ਼ੁਏਲਾ ਦੇ ਲੋਕ ਅਮਰੀਕਾ ਦੇ ਵਿੱਚ ਮੌਜੂਦ ਨੇ।
ਹੂੰ
ਸੰਭਾਵਿਤ ਤੌਰ ਤੇ ਇਹ ਵੀ ਕਾਰਨ ਹੋ ਸਕਦਾ ਹੈ ਕਿ donaldtrump ਖੁਦ ਨੂੰ ਐਕਟਿੰਗ ਪ੍ਰੈਜ਼ੀਡੈਂਟ ਐਲਾਨ ਰਹੇ ਨੇ ਵੈਨੇਜ਼ੁਏਲਾ ਦਾ। ਚਲੋ ਦੇਖਦੇ ਹਾਂ ਇਹ ਕਾਰਵਾਈ ਕਿਸ ਤਰੀਕੇ ਦੇ ਨਾਲ ਹੋਊਗੀ।
ਹੂੰ
ਪਰ ਜਿਹੜੇ ਆਪਣੇ ਕਹਾਂਗੇ ਕਿ ਕਮਿਊਨਿਟੀ ਦੇ ਲੋਕ, ਖਾਸ ਤੌਰ ਤੇ ਜਿਵੇਂ ਕੈਲੀਫੋਰਨੀਆ ਦੇ ਵਿੱਚ ਟਰੱਕ ਡਰਾਈਵਰਸ ਨੇ ਜਾਂ ਹੋਰ ਨੇ, ਜੇ ਕਿਸੇ ਕੋਲੋਂ ਮਾਮੂਲੀ ਮਾਤਰਾ ਦੇ ਵਿੱਚ ਕੋਈ ਵੀ ਪਾਬੰਦੀਸ਼ੁਦਾ ਨਸ਼ਾ ਸਬਸਟੈਂਸ ਬਰਾਮਦ ਕੀਤਾ ਜਾਂਦਾ ਤਾਂ ਉਹ ਵੀ ਇਸ ਕਾਰਵਾਈ ਦੇ ਘੇਰੇ ਦੇ ਵਿੱਚ ਆ ਸਕਦਾ ਹੈ। ਇਹ ਕਹਾਂਗੇ ਕਿ ਵੱਡਾ ਫੈਸਲਾ ਜਿਹੜਾ donaldtrump ਦੀ ਸਰਕਾਰ ਵੱਲੋਂ, ਹਾਲਾਂਕਿ ਵੱਡੇ ਪੱਧਰ ਤੇ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ, ਵੀਹ ਜਨਵਰੀ ਤੋਂ ਹੀ ਚੱਲ ਰਹੀ ਹੈ ਕਾਰਵਾਈ, ਪਰ ਇਹ ਕਹਾਂਗੇ ਕਿ ਨਵੇਂ ਵਰੇ ਦੇ ਵਿੱਚ ਇੱਕ ਵੱਡਾ donaldtrump ਦਾ ਫੈਸਲਾ ਹੈ।
ਹੂੰ ਹੂੰ ਸੋ ਵਾਕਈ ਉਪਜੀਤ ਜੀ, ਜਿਸ ਤਰ੍ਹਾਂ ਦੇ ਨਾਲ ਚਲੋ ਨਸ਼ੇ ਤਸਕਰੀ ਦੇ ਨਾਲ ਜੁੜੇ ਹੋਏ ਮਾਮਲੇ ਤੇ ਤਾਂ ਚਲੋ ਐਕਸ਼ਨ ਹੋਣਾ ਬਣਦਾ ਹੀ ਹੈ, ਕਹਿੰਦੇ ਜੇਕਰ ਟ੍ਰੈਫਿਕ ਰੂਲ ਵੀ ਵਾਇਲੇਟ ਕੀਤਾ ਤਾਂ ਵੀ ਉਹਨਾਂ ਦੇ ਉੱਪਰ ਇਹੀ ਗਾਜ ਡਿੱਗੇਗੀ।
ਬਿਲਕੁਲ, ਦੇਖੋ ਟ੍ਰੈਫਿਕ ਰੂਲਸ, ਆਪਾਂ ਇੱਕ ਉੱਨੀ ਸਾਲ ਦੀ ਕੁੜੀ ਦਾ ਜ਼ਿਕਰ ਕੀਤਾ ਸੀ ਕੁਝ ਸਮਾਂ ਪਹਿਲਾਂ, ਜਿਹੜੀ ਕਿ ਇੱਕ ਮਿਲਦੀ ਜੁਲਦੀ ਕਾਰ, ਹਾਲਾਂਕਿ ਉਸਨੇ ਟ੍ਰੈਫਿਕ ਰੂਲ ਵਾਇਲੇਟ ਕੀਤਾ ਵੀ ਨਹੀਂ ਸੀ, ਉਹ ਸਿਰਫ ਇੱਕ ਕਾਰ ਦਾ ਭੁਲੇਖਾ ਸੀ, ਬਿਲਕੁਲ same ditto model ditto colour ਦੀ ਕਾਰ ਵਾਲੇ ਕਿਸੇ ਹੋਰ ਸ਼ਖਸ ਨੇ ਟ੍ਰੈਫਿਕ ਰੂਲ ਵਾਇਲੇਟ ਕੀਤਾ ਤੇ ਪੁਲਿਸ ਨੇ ਉਸ ਨੂੰ ਫੜ ਲਿਆ ਕਿ ਹਾਂਜੀ ਤੂੰ ਰੈੱਡ ਲਾਈਟ ਵਾਇਲੇਟ ਕੀਤੀ ਹੈ ਜਾਂ ਜੋ ਵੀ ਉਸਨੇ ਕੋਈ ਉਲੰਘਣਾ ਕੀਤੀ ਹੋਣੀ ਹੈ, ਤੇ ਉਸ ਨੂੰ ਫੜ ਕੇ ਆਈਸ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ।
ਹੂੰ ਹੂੰ
ਆਈਸ ਵਾਲਿਆਂ ਨੇ ਡਿਪੋਰਟ ਕਰਨ ਦੀ ਤਿਆਰੀ ਕਰ ਲਈ, ਕਿਉਂਕਿ ਉਹ ਬਾਲ ਉਮਰ ਦੇ ਵਿੱਚ ਨਾਬਾਲਗ ਸੀ ਜਦੋਂ ਉਹ ਸੱਤ ਅੱਠ ਸਾਲ ਦੀ ਤਾਂ ਉਦੋਂ ਅਮਰੀਕਾ ਆਈ ਸੀ, ਇਸ ਵੇਲੇ ਉੱਨੀ ਸਾਲ ਦੀ ਹੋ ਚੁੱਕੀ ਆ ਉਹ।
ਜੀ ਹੂੰ
ਹੁਣ ਕਹਾਂਗੇ ਕਿ ਉਸਦੇ ਪਿਤਾ ਨੇ ਵੀ ਫਿਰ ਨਾਬਾਲਗ ਨਾਜਾਇਜ਼ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲਾ ਲਿਆ, ਤਾਂ ਉਹ ਉਸ ਨੂੰ ਵੀ ਡਿਪੋਰਟ ਕੀਤਾ ਜਾਊਗਾ ਜਾਂ ਡਿਪੋਰਟ ਕੀਤਾ ਜਾ ਚੁੱਕਾ ਹੈ।
ਹੂੰ
ਪਰ ਕੁੜੀ ਨੂੰ ਅਲਟੀਮੇਟਲੀ ਰਿਹਾ ਕਰ ਦਿੱਤਾ ਗਿਆ ਸੀ, ਉਸ ਮੁਟਿਆਰ ਨੂੰ ਆਖਰਕਾਰ ਰਿਹਾ ਕਰ ਦਿੱਤਾ ਗਿਆ ਸੀ ਕਿ ਹਾਂਜੀ ਇਹ ਗਲਤੀ ਹੋਈ ਹੈ ਪੁਲਿਸ ਤੋਂ, ਕਿਉਂਕਿ ਪੁਲਿਸ ਨੇ ਪ੍ਰਵਾਨ ਕਰ ਲਈ ਉਹ ਆਪਣੀ ਮਿਸਟੇਕ।
ਹੂੰ
ਸੋ ਇਹ ਚੱਲਦਾ ਰਹਿਣਾ।
ਜੀ
ਇਹ ਤਾਂ ਗੱਡੀਆਂ ਹੁਣ ਕਹਾਂਗੇ ਕਿ ਜਿਹੜੇ ਵਰਕ ਪਰਮਿਟ ਵਗੈਰਾ ਤੇ ਨੇ ਤਾਂ ਉਹ ਤਾਂ ਗੱਡੀ ਚਲਾਉਣੀ ਭੁੱਲ ਹੀ ਜਾਣ, ਉਹ ਤਾਂ ਆਪਣੀ ਟੈਕਸੀ, ਊਬਰ, ਲਿਫਟ ਜਾਂ ਜੋ ਵੀ ਰਾਈਡ ਸ਼ੇਅਰਿੰਗ ਡਰਾਈਵਸ ਨੇ ਉਹਨਾਂ ਵੱਲ ਹੀ ਧਿਆਨ ਦੇਣ ਤਾਂ ਹੀ ਜ਼ਿਆਦਾ ਬੈਟਰ ਹੈ। ਤੇ ਕਿਉਂਕਿ ਮਾੜੀ ਮੋਟੀ ਕਿਤੇ ਨਾ ਕਿਤੇ ਵਾਇਲੇਸ਼ਨ ਹੋ ਜਾਂਦੀ ਹੈ, ਜੇ ਤੁਸੀਂ ਇੰਪੇਅਰਡ ਡਰਾਈਵਰ ਨਹੀਂ ਵੀ ਹੈਗੇ, ਬਿਲਕੁਲ ਸੋਬਰ ਤਰੀਕੇ ਦੇ ਨਾਲ ਵੀ ਡਰਾਈਵਿੰਗ ਕਰ ਰਹੇ ਹੋ, ਮਾੜੀ ਮੋਟੀ ਕਿਤੇ ਗਲਤੀ ਅਚਨਚੇਤ ਵੀ ਹੋ ਜਾਂਦੀ ਹੈ।
ਹੂੰ ਹੂੰ
ਤੇ ਜੇ ਅਚਨਚੇਤ ਗਲਤੀ ਦੇ ਮਾਮਲੇ ਦੇ ਵਿੱਚ ਤੁਹਾਨੂੰ ਰੋਕਿਆ ਗਿਆ ਤੇ ਤੁਹਾਡਾ ਰੈਕੋਰਡ ਆਈਸ ਵਾਲਿਆਂ ਨੂੰ ਦੇ ਦਿੱਤਾ ਗਿਆ, ਤੇ ਫਿਰ ਸ਼ਾਇਦ ਉਹ ਪਿੱਛੇ ਨਹੀਂ ਹਟਣਗੇ ਡਿਪੋਰਟ ਕਰਨ ਤੋਂ, ਜਿਵੇਂ ਕਿ ਇਹ ਚੱਲ ਰਿਹਾ।
ਹੂੰ ਹੂੰ ਜੀ
ਖਾਸ ਤੌਰ ਤੇ ਕੱਚਿਆਂ ਵਾਸਤੇ ਕਹਾਂਗੇ ਕਿ ਵੱਡਾ ਵੱਡਾ ਨਜ਼ਲਾ ਉਹਨਾਂ ਦੇ ਉੱਤੇ ਡਿੱਗ ਰਿਹਾ।
ਹੂੰ ਸੋ ਬਾਕੀ ਜਿਸ ਤਰ੍ਹਾਂ ਨਾਲ ਹਾਈਲੀ ਸਕਿਲਡ ਲੋਕ ਵੀ ਇਸ ਜਿਹੜੇ ਕੀ ਹੈ ਕਾਰਵਾਈ ਦੇ ਵਿੱਚ ਸ਼ਾਮਲ ਹੈਗੇ ਨੇ, ਤਾਂ ਲੱਗਦਾ ਹੈ ਕਿ ਇਸ ਦਾ ਪ੍ਰਭਾਵ ਸਿੱਧਾ ਸਿੱਧਾ ਕਾਰੋਬਾਰ ਦੇ ਉੱਪਰ ਵੀ ਪੈਣਾ ਲਾਜ਼ਮੀ ਹੈ ਫਿਰ।
ਬਿਲਕੁਲ, ਦੇਖੋ ਹਾਈਲੀ ਸਕਿਲਡ ਵਰਕਰਸ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਇਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੌਜੂਦ ਨੇ। ਹੁਣ ਉਹਨਾਂ ਤੇ ਕਿਉਂ ਦੋਸ਼ ਲੱਗੇ ਨੇ, ਉਹਨਾਂ ਨੇ ਕਿਹੜੀਆਂ ਵਾਇਲੇਸ਼ਨਸ ਕੀਤੀਆਂ ਨੇ?
ਹੂੰ
ਹਾਲਾਂਕਿ ਰਿਪੋਰਟ ਡਿਟੇਲਡ ਆਈ ਆ, ਪਰ ਉਹਨਾਂ ਬਾਰੇ ਕੋਈ ਡਿਟੇਲ ਰਿਪੋਰਟ ਸਾਂਝੀ ਨਹੀਂ ਕੀਤੀ ਗਈ ਕਿ ਜਿਹੜੇ ਆਹ ਦੋ ਹਜ਼ਾਰ ਪੰਜ ਸੌ, ਢਾਈ ਹਜ਼ਾਰ ਜਿਹੜੇ ਸਪੈਸ਼ਲਾਈਜ਼ਡ ਵੀਜ਼ਾਸ ਨੇ for individuals who had encounter with U S law enforcement for criminal activity।
ਹੂੰ
ਇਹ ਹੁਣ ਕ੍ਰਿਮੀਨਲ ਐਕਟੀਵਿਟੀ ਤਾਂ ਦੱਸੀ ਹੈ, ਪਰ ਕਿਹੋ ਜਿਹੀ ਹੈ? ਹੁਣ ਜਿਹੜੇ ਆਪਾਂ ਵੈਸੇ ਹੀ ਮੰਨ ਕੇ ਚੱਲਦੇ ਹਾਂ ਕਿ ਵਧੀਆ ਇੱਕ ਸਕਿਲਡ ਵਰਕਰ ਹੈ, ਤਾਂ ਉਹ ਵਾਇਲੇਸ਼ਨ ਅਜਿਹੀ ਕਿਉਂ ਕਰੂਗਾ? ਉਹ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਸ਼ਾਮਲ ਕਿਉਂ ਹੋਊਗਾ?
ਹੂੰ
ਪਰ ਇਹਨਾਂ ਨੇ ਜਦੋਂ ਸਿੰਪਲ ਟ੍ਰੈਫਿਕ ਰੂਲ ਵਾਇਲੇਸ਼ਨ ਨੂੰ ਵੀ ਕ੍ਰਿਮੀਨਲ ਬਣਾ ਦਿੱਤਾ, ਤਾਂ ਫਿਰ ਹੋ ਸਕਦਾ ਇੱਥੇ ਫਿਰ ਕੋਈ ਵੀ ਦੋ ਰਾਏ ਨਹੀਂ ਰਹਿ ਜਾਂਦੀ ਕਿ ਹੁਣ ਉਹ ਮਾੜੀ ਮੋਟੀ ਕਿਤੇ ਅਚਨਚੇਤ ਗਲਤੀ ਹੋਈ ਸੜਕ ਤੇ ਡਰਾਈਵਿੰਗ ਕਰਦਿਆਂ, ਤਾਂ ਉਹ ਵੀ ਫਿਰ ਇਹਦੇ ਵਿੱਚ ਸ਼ਾਮਲ ਹੈ।
ਜੀ ਹੂੰ ਜੀ
ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਢਾਈ ਹਜ਼ਾਰ ਤੇ ਸਪੈਸ਼ਲਾਈਜ਼ਡ visa ਦੇ ਮਾਮਲੇ ਦੇ ਵਿੱਚ ਵੀ ਪਰਵਿੰਦਰ ਜੀ, ਜਿਵੇਂ ਐਚ ਵਨ ਬੀ visa ਦਾ ਜ਼ਿਕਰ ਆਉਂਦਾ ਤਾਂ ਉਹਦੇ ਵਿੱਚੋਂ ਸੱਤਰ ਪਰਸੈਂਟ ਪਲੱਸ ਵੀਜ਼ਾਸ ਇੰਡੀਅਨਸ ਨੂੰ ਮਿਲਦੇ ਨੇ।
ਜੀ ਹੂੰ
ਉਹ ਵੀ ਸਪੈਸ਼ਲਾਈਜ਼ਡ ਵੀਜ਼ਾਸ ਨੇ, ਹਾਈਲੀ ਸਕਿਲਡ ਵਰਕਰਸ ਜਿਹੜੇ ਕਿ India ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ। ਹੁਣ ਇਸ ਸਾਲ ਦੇਖਣਾ ਹੋਊਗਾ, ਕਿਉਂਕਿ ਇੱਕ ਲੱਖ ਡਾਲਰ ਦੀ ਫੀਸ ਲੱਗ ਚੁੱਕੀ ਹੈ, ਤਾਂ ਨਵੇਂ ਵੀਜ਼ਾਸ ਕਿੰਨੇ ਇੰਡੀਅਨਸ ਨੂੰ ਮਿਲਦੇ ਨੇ, ਉਹ ਤਾਂ ਇੱਕ ਵੱਖਰੀ ਚੀਜ਼ ਆ।
ਹੂੰ ਹੂੰ ਵਾਕਈ
ਪਰ ਫਿਰ ਵੀ ਕਹਾਂਗੇ ਕਿ ਇਸ ਵੇਲੇ ਢਾਈ ਹਜ਼ਾਰ ਦੇ ਵਿੱਚੋਂ ਕਿੰਨੇ ਇੰਡੀਅਨਸ ਨੇ, ਫਿਲਹਾਲ ਤਾਂ ਕਲਾਸੀਫਾਈ ਨਹੀਂ ਹੋ ਸਕਿਆ, ਪਰ ਵੱਡੀ ਗਿਣਤੀ ਦੇ ਵਿੱਚ ਇੰਡੀਅਨਸ ਕਹਾਂਗੇ ਕਿ ਨਾਲੋਂ ਨਾਲ Punjabi ਘੇਰੇ ਜਾ ਚੁੱਕੇ ਨੇ।
ਹੂੰ।